ਜਦ ਹੀ ਮਿਲੇ ਮੁਰਝਾਏ ਜੇ ਸੀਗੇ, ਲੇਕਿਨ ਅੱਜ ਦੇਖੋ ਕਿੰਨਾ ਖੁਸ਼ ਹੈ, ਜਿਸ ਤਰ੍ਹਾਂ ਵਿਆਹ ਹੋਣਾ ਹੁੰਦਾ ਕੋਈ ਨਵਾਂ। ਇਹ ਆਪਣੇ ਘਰ 'ਚ ਮੁੜਨ ਦਾ ਨਾ, ਆਪਣੇ ਮਾਂ-ਬਾਪ ਕੋਲ ਆਉਣ ਦਾ, ਆਪਣੇ ਭਰਾਵਾਂ ਦੇ ਨਾਲ ਖੜਨ ਦਾ ਨਜ਼ਾਰਾ ਹੀ ਅਲੱਗ ਹੁੰਦਾ। ਔਰ ਹੁਣ ਤੁਸੀਂ ਰਿੰਕੂ ਨਹੀਂ ਦੇਖ ਲਓ, ਰਾਤ ਨੂੰ ਨੀਂਦ ਨਹੀਂ ਆਉਂਦੀ ਬਈ ਯਾਰ ਕਿੰਨੇ ਕੁ ਧੋਖੇ ਕਰੀ ਜਾਵਾਂ ਲੋਕਾਂ ਦੇ ਨਾਲ। ਕਦੇ ਇੱਕ ਕੰਧ ਟੱਪ ਜਾਂਦਾ, ਕਦੇ ਦੂਈ ਟੱਪ ਜਾਂਦਾ, ਕਦੇ ਤੀਈ ਟੱਪ ਜਾਂਦਾ, ਹੁਣ ਪਤਾ ਹੀ ਨਹੀਂ ਕਿੰਨੀਆਂ ਕੁ ਟੱਪ ਹੋਣੀਆਂ, ਕਿਉਂਕਿ ਇੱਕ ਵਾਰ ਦਿਲ ਹੀ ਟੱਪ ਗਿਆ ਬੰਦਾ, ਫਿਰ ਪਤਾ ਨਹੀਂ ਕਿੰਨੀਆਂ ਟੱਪ ਹੋਣੀਆਂ। ਲੇਕਿਨ ਜਿਹੜੇ ਲੋਕ ਆਪਣੇ ਘਰਾਂ ਨੂੰ ਆਉਂਦੇ, ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਯਾਰ ਪੰਛੀ ਵੀ ਮੁੜ ਘਰਾਂ ਨੂੰ ਆ ਕੇ ਕਿਉਂ ਚਿੱਤ ਨਹੀਂ ਕਰਦਾ ਤੇਰਾ, ਆ ਗਿਆ ਮੁੜ ਕੇ। ਬਹੁਤ ਬਹੁਤ ਮੁਬਾਰਕ, ਬਹੁਤ ਬਹੁਤ ਸ਼ੁਭ ਕਾਮਨਾਵਾਂ ਤੁਹਾਨੂੰ, ਸਵਾਗਤ ਹੈ ਪਾਰਟੀ ਦੇ ਵਿੱਚ ਦੁਬਾਰੇ ਤੋਂ ਆਪਣੇ ਘਰ ਆਉਣ ਦਾ। ਆਪਣੇ ਘਰ ਆਏ ਦਾ ਸਵਾਗਤ ਕਰਦਾ ਅਗਲਾ, ਦੂਆ ਘਰ ਟੱਪ ਕੇ ਤੀਏ ਚਲੇ ਜਾਵੇ ਕੌਣ ਸਵਾਗਤ ਕਰਦਾ। ਹੁਣ ਰਿੰਕੂ ਦੇ ਨਾਲ ਬੀਜੇਪੀ ਵਾਲੇ ਨਹੀਂ ਤੁਰਦੇ, ਕਹਿੰਦੇ ਯਾਰ ਛੱਤੀ ਟੱਪ ਕੇ ਆਇਆ ਵਾ ਦੱਸੋ। ਉਧਰ ਆਮ ਆਦਮੀ ਪਾਰਟੀ ਵਾਲੇ ਉਹਨਾਂ ਨੇ ਟਿਕਟ ਦੇਤੀ ਉਹ ਟੀਨੂ ਨੂੰ, ਉਹਦੇ ਨਾਲ ਹੁਣ ਆਮ ਆਦਮੀ ਪਾਰਟੀ ਵਾਲੇ ਨਹੀਂ ਤੁਰਦੇ, ਕਿਉਂਕਿ ਪਹਿਲਾਂ ਜਦ ਰਿੰਕੂ ਗਿਆ ਸਾਰੇ ਸ਼ਹਿਰ ਦੇ ਵਿੱਚ ਗਦਾਰ ਦੇ ਲਗਾਤੇ ਉਹਦੇ ਬੈਨਰ ਕਿ ਜੀ ਗਦਾਰੀ ਕਰ ਗਿਆ ਆਮ ਆਦਮੀ ਪਾਰਟੀ ਨਾਲ। ਹੁਣ ਜਦ ਟੀਨੂ ਟੀਨੂ ਨੂੰ ਲੈ ਕੇ ਆਏ ਆਮ ਆਦਮੀ ਪਾਰਟੀ ਵਾਲੇ, ਮੈਂ ਉਹਨਾਂ ਨੂੰ ਪੁੱਛਿਆ ਵੀ ਹੁਣ ਇਹਦੇ ਗਦਾਰ ਦੇ ਲਗਾਈਏ ਕਿ ਇਨਕਲਾਬੀ ਦੇ ਲਗਾਈਏ, ਇਹ ਕੀ ਹੈ? ਸੋ ਇਹ ਤਾਂ ਉਹ ਗੱਲ ਹੋ ਗਈ ਜੀ, ਪਹਿਲਾਂ ਰਿੰਕੂ ਔਰ ਟੀਨੂ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ, ਅੱਜ ਕੱਲ ਦੋਏ ਮੀਰਜ਼ਾਦੇ ਨਾਲ, ਕੱਲ ਨੂੰ ਦੋਨਾਂ ਦੀ ਮਰਜ਼ੀ ਪਤਾ ਨਹੀਂ ਕਿੱਧਰ ਚਲੇ ਜਾਣਾ। ਜਿਹੜੇ ਲੋਕ ਅੱਜ ਮੈਂ ਪਿਛਲੇ ਹਫ਼ਤੇ ਤੋਂ ਤਾਂ ਨਾ ਰੋਜ਼ ਮੇਰੇ ਘਰ ਇੱਥੇ ਜਿਹੜਾ ਮੈਂ ਘਰ ਲਿਆ ਤੁਹਾਡੇ ਵਿਚਕਾਰ ਰਹਿਣਾ ਹੁਣ ਸਦਾ ਲਈ, ਤਾਂ ਉੱਥੇ ਰੋਜ਼ ਬਹੁਤ ਲੋਕ ਆਉਂਦੇ ਆ ਜਿਹੜੇ ਪਾਰਟੀ ਮੁੜ ਕੇ ਜੁਆਇਨ ਕਰ ਰਹੇ, ਕੋਈ ਬੀਜੇਪੀ ਚੋਂ ਆ ਰਿਹਾ, ਕੋਈ ਆਮ ਆਦਮੀ ਪਾਰਟੀ ਚੋਂ ਆ ਰਿਹਾ, ਕੋਈ ਬੀਐਸਪੀ ਚੋਂ ਆ ਰਿਹਾ। ਇੱਕ ਲਹਿਰ ਜਿਹੜੀ ਇੱਥੇ ਬਣ ਗਈ ਹੈ। ਔਰ ਅੱਜ ਜਿਸ ਤਰ੍ਹਾਂ ਇਹ ਪਰਿਵਾਰ ਆਇਆ, ਇਹਨਾਂ ਦੇ ਨਾਲ ਹੋਰ ਵੀ ਆ ਰਹੇ, ਦੇਖੋ ਮਨੂ ਵੜਿੰਗ ਜੀ ਆ ਰਹੇ, ਬੀਬੀ ਜੀ ਪ੍ਰਵੀਨ ਮਨੂ ਜੀ ਕੌਂਸਲਰ ਵੀ ਹੈ ਆਪਣੇ, ਮੁਕੰਦ ਲਾਲ ਜੀ ਐਕਸ ਕੌਂਸਲਰ ਸਾਹਿਬ ਆ ਜਾਓ ਜੀ, ਭੁਪਿੰਦਰ ਚੰਦ ਜੀ ਮੰਡਲ ਪ੍ਰਧਾਨ ਹੈ ਬੀਜੇਪੀ ਦੇ, ਆਓ ਜੀ ਆਓ। ਦੇਖੋ ਤਾਂ ਕਿੰਨੇ ਵਧੀਆ ਵਧੀਆ ਹੀਰੇ ਆ ਜਿਹੜੇ ਆਲੇ ਦੁਆਲੇ ਫਿਰਦੇ ਸੀ ਨਾ, ਉਹ ਸਾਰੇ ਇੱਥੇ ਆ ਰਹੇ ਆ। ਜਿੱਦਾਂ ਕਬਾੜ ਦਾ ਮਾਲ ਹੈ ਉੱਧਰ ਨੂੰ ਜਾ ਰਿਹਾ। ਬਾਹਰ ਬਲਵਿੰਦਰ ਸਿੰਘ ਜੀ ਕੇ ਕੇ ਪੌਲ ਜੀ, ਆ ਜਾਓ ਜੀ ਉੱਪਰ। ਲੈ, ਇੰਨੇ ਤਕੜੇ ਤਕੜੇ ਬੰਦੇ ਪਾਰਟੀ ਜੁਆਇਨ ਕਰ ਰਹੇ। ਨਾਲ ਤੁਹਾਡੇ ਤਾਂ ਆਏ ਵੀ ਸੀਤਲਾ ਮੰਦਰ, ਦੇਵੀ ਤਲਾਬ ਮੰਦਰ ਦੇ ਪ੍ਰਧਾਨ ਸਾਹਿਬ, ਤੁਸੀਂ ਨਾਲ ਇੱਥੇ ਬੈਠੇ ਹੋ ਇਹਨਾਂ ਨੂੰ ਆਸ਼ੀਰਵਾਦ ਦੇਣ ਵਾਸਤੇ। ਤੁਸੀਂ ਤਾਂ ਉੱਥੇ ਤੇ ਵੀ ਆਸ਼ੀਰਵਾਦ ਦਿੰਦੇ ਤੇ ਸਿਰੇ ਲੱਗ ਜਾਂਦੇ। ਬਹੁਤ ਧੰਨਵਾਦ ਤੁਹਾਡਾ। ਤੇ ਕੇ ਕੇ ਪੌਲ ਜੀ, ਮਹਿੰਦਰ ਸਿੰਘ ਜੀ, ਧਰਮਪਾਲ ਜੀ। ਤਾਂ ਮੈਂ ਹੁਣ ਆਪਣੇ ਲੀਡਰ ਸਾਹਿਬ ਹੈਨਰੀ ਸਾਹਿਬ ਨੂੰ, ਦੋਨੇ ਪ੍ਰਧਾਨ ਸਾਹਿਬਾਨ ਨੂੰ ਤੇ ਮੇਅਰ ਸਾਹਿਬ ਨੂੰ ਬੇਨਤੀ ਕਰੂੰਗਾ ਰਾਜਾ ਜੀ ਕਿ ਇਹਨਾਂ ਨੂੰ ਜੁਆਇਨ ਕਰਾਉਣ ਦੀ ਕਿਰਪਾਲਤਾ ਕਰੋ। ਪਰਿਵਾਰ ਦੇ ਵਿੱਚ ਮੁੜ ਕੇ ਖੁਸ਼ੀਆਂ ਆ ਰਹੀਆਂ। ਕਾਂਗਰਸ ਪਰਿਵਾਰ ਦੀ ਗੱਲ ਕਰਦਾ, ਇਹ ਤਾਂ ਦੇਖੋ ਅੱਜ ਐ ਖੁਸ਼ ਹੈ ਜਿਸ ਤਰ੍ਹਾਂ ਕੋਈ। ਹਾਂਜੀ ਹਾਂਜੀ, ਪੈਰ ਨਹੀਂ ਲੱਗ ਰਹੇ ਪੈਰ ਧਰਤੀ ਹੁਣ ਅੱਜ। ਤੁਹਾਡਾ ਵੀ ਦੇਖੋ ਕਿੰਨਾ ਪਿਆਰ ਹੈ। ਮੈਨੂੰ ਕਹਿੰਦਾ ਜੀ ਮੈਂ ਆਪਣੇ ਮਹੱਲੇ ਵਾਲੇ ਬੰਦੇ ਬੁਲਾ ਲੂੰਗਾ ਥੋੜੇ ਜਿਹੇ, ਤੁਸੀਂ ਆ ਜਿਓ। ਮੈਨੂੰ ਕਿਆ ਪਤਾ ਤਾਂ ਉਰੇ ਰੈਲੀ ਬਣ ਜਾਣੀ ਹੈ। ਚੰਗੇ ਬੰਦੇ ਦੇ ਮਗਰ ਆਉਂਦੇ ਆ ਲੋਕ। ਬੀਬੀਆਂ ਦੇਖੋ ਕਿੰਨੀਆਂ ਬੈਠੀਆਂ, ਇੰਨੀਆਂ ਬੀਬੀਆਂ ਨਾਲ ਤਾਂ ਅਸੀਂ ਦਿੱਲੀ ਜਿੱਤ ਲਿਆਈਏ, ਤੁਸੀਂ ਤਾਂ ਜਲੰਧਰ ਹੀ ਜਿੱਤਣਾ। ਲਓ ਲਿਆਓ ਜੀ, ਆਓ ਆਓ ਜੀ ਹੈਨਰੀ ਸਾਹਿਬ। ਲੋ ਜੀ ਪ੍ਰਧਾਨ ਜੀ, ਲੋ ਜੀ ਮੇਰੇ ਪਾਸ ਆਓ। ਹੈਨਰੀ ਸਾਹਿਬ ਆਓ ਜੀ, ਹੈਨਰੀ ਸਾਹਿਬ ਜੀ, ਪ੍ਰਧਾਨ ਸਾਹਿਬ ਆਪ ਆਓ। ਔਰ ਨਾ ਬੇਰੀ ਸਾਹਿਬ ਆਇਓ। ਲੋ ਜੀ ਪ੍ਰਧਾਨ ਸਾਹਿਬ, ਲੋ ਜੀ ਹੈਨਰੀ ਸਾਹਿਬ। ਹੈ ਜੀ, ਉਹਨਾਂ ਨੂੰ ਬੁਲਾ ਲਿਆ, ਇਸ ਤੋਂ ਬਾਅਦ ਅਗਲੀ ਗੱਲ। ਆ ਲੋ ਜੀ ਭੁਪਿੰਦਰ ਚੰਦ ਕੋਚ ਜੀ, ਕਟੋਚ ਜੀ, ਡਿਸਟ੍ਰਿਕਟ ਜਨਰਲ ਸੈਕਟਰੀ ਦੀ ਚਿੱਠੀ ਵੀ ਤੁਹਾਨੂੰ ਨਾਲੇ ਮਿਲ ਗਈ। ਬਹੁਤ ਬਹੁਤ ਇਹਨਾਂ ਨੂੰ ਵੀ ਅਸੀਂ ਜਨਰਲ ਸੈਕਟਰੀ ਬਣਾ ਰਹੇ ਜੀ ਪੂਰੇ ਪੰਜਾਬ ਦਾ। ਬਹੁਤ ਬਹੁਤ ਧੰਨਵਾਦ। ਤੇ ਇਸ ਤੋਂ ਇਲਾਵਾ ਵੇਰਕਾ ਸਾਹਿਬ ਆਇਓ ਜੀ, ਜੁਆਇਨ ਕਰਾਇਓ। ਮਨੀਸ਼ ਸਮਰ ਜੀ, ਪ੍ਰੈਜ਼ੀਡੈਂਟ ਖਾਲਸਾ ਕਾਲਜ। ਵੇਰਕਾ ਸਾਹਿਬ ਆਓ ਜੀ, ਆ ਜੀ। ਇਹ ਸਾਡਾ ਖਾਲਸਾ ਕਾਲਜ ਦਾ ਮੁੰਡਾ ਪ੍ਰਧਾਨ ਹੈ ਨੌਜਵਾਨਾਂ ਦਾ, ਸਟੂਡੈਂਟਸ ਦਾ। ਪੀ ਕੇ ਸਮਰਾਟ ਜੀ ਵੀ ਆਓ ਜੀ, ਉਹਨਾਂ ਨੇ ਵੀ ਜੁਆਇਨ ਕਰਨਾ। ਤੁਹਾਡੇ ਬੱਚੇ ਹੈ ਬੱਚੇ। ਪੀ ਕੇ ਸਮਰਾਟ ਕਿੱਧਰ ਹੈ? ਅੱਛਾ ਲੋ ਜੀ ਹੈਨਰੀ ਸਾਹਿਬ ਆਪ ਆਇਓ ਜੀ। ਨਿਹੰਗ ਬੂਟਾ ਸਿੰਘ ਜੀ, ਇਹ ਕਿੱਧਰ ਹੈ ਜੀ? ਆਓ ਜੀ, ਆਓ ਬੂਟਾ ਸਿੰਘ ਜੀ। ਲਓ ਜੀ, ਆ ਲਓ ਸਰ।
ਬੈਠੋ ਸਰ। ਲਓ ਜੀ, ਫੋਟੋ ਲੈ ਲਈਏ ਸਾਰਿਆਂ ਦੀ। ਧਰਮਪਾਲ ਜੀ ਆਓ ਸਰ, ਆਓ। ਲਓ ਜੀ, ਮੈਨੂੰ ਬਹੁਤ ਬਹੁਤ ਜੀ ਆਇਆਂ ਨੂੰ ਜੀ, ਸਵਾਗਤ ਤੁਹਾਡਾ। ਇੱਧਰ ਨਿਹਾਲ ਸਾਹਿਬ, ਲਓ ਜੀ। ਚੰਨੀ ਸਾਹਿਬ, ਚੰਨੀ ਸਾਹਿਬ। ਆ ਕੋਈ ਹੋਰ ਆ ਗਿਆ ਹੁਣ ਜੁਆਇਨ ਕਰਨ ਵਾਸਤੇ? ਅੱਛਾ, ਯੂਥ ਵਾਲੇ, ਲਓ ਜੀ, ਤੁਸੀਂ ਉਹਨਾਂ ਨੂੰ
ਸਮਰਾਟ ਜੀ,
ਹਾਂਜੀ ਹਾਂਜੀ,
ਇੱਧਰ ਦੇਖੋ ਜੀ ਸਾਰੇ।
ਬਹੁਤ ਬਹੁਤ ਧੰਨਵਾਦ। ਖੁਸ਼ਾਮਦੀਦ ਜੀ, ਬਹੁਤ ਬਹੁਤ। ਲਓ ਜੀ, ਫੋਟੋ ਕਰਾਓ।
ਔਰ ਮੁਬਾਰਕਬਾਦ ਹੈ ਜੀ ਸਾਡੇ ਮਨੂ ਵਿਰਕ ਸਾਹਿਬ, ਪੂਰੇ ਪਰਿਵਾਰ ਨੂੰ, ਪੂਰੀ ਕਮੇਟੀ ਨੂੰ ਔਰ ਪੂਰੀ ਪਾਰਟੀ ਨੂੰ ਸਾਡੇ ਵੱਲੋਂ ਇਸਤਕਬਾਲ ਹੈ, ਮੁਬਾਰਕਬਾਦ ਹੈ। ਸਾਰੇ ਹੋਈ ਸਾਰੀਆਂ ਹੀ ਉਹ ਵਿਛੜੀਆਂ ਹੋਈਆਂ ਰੂਹਾਂ ਜਿਨ੍ਹਾਂ ਦਾ ਮੇਲ ਹੋਇਆ, ਇਕੱਠ ਹੋਇਆ।
ਸੋ ਇਹ ਕੌਣ ਬੋਲਣ ਲੱਗ ਗਿਆ?
ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਬਹੁਤ ਸਾਰੇ ਨੌਜਵਾਨ ਮੁੰਡੇ ਸਾਡੇ ਵਿਚਕਾਰ ਉਰੇ ਆ ਕੇ ਜੁਆਇਨ ਕਰੇ। ਇਹ ਇੱਕ ਨਵੀਂ ਲਹਿਰ ਹੈ ਇਨਕਲਾਬ ਦੀ, ਅਸਲੀ ਕ੍ਰਾਂਤੀ ਹੁਣ ਆ ਰਹੀ ਹੈ। ਪਿੱਛੇ ਨੌਜਵਾਨ ਜਿੱਧਰ ਨੂੰ ਆਮ ਆਦਮੀ ਪਾਰਟੀ ਵਾਲਿਆਂ ਨੇ ਜਾਣਾ, ਨੌਜਵਾਨ ਉਧਰ ਨੂੰ ਤੁਰ ਪਏ ਸੀ, ਲੇਕਿਨ ਹੁਣ ਸਾਰੇ ਮੁੜ ਕੇ ਇੱਧਰ ਆ ਗਏ। ਲੋ ਜੀ, ਬਹੁਤ ਬਹੁਤ ਸਵਾਗਤ ਜੀ, ਬਹੁਤ ਸਵਾਗਤ, ਬੈਠੋ ਜੀ। ਸੋ ਇੱਕ ਨਵੀਂ ਕ੍ਰਾਂਤੀ ਜਲੰਧਰ ਸ਼ਹਿਰ ਦੇ ਵਿੱਚ ਮੈਨੂੰ ਦੇਖਣ ਨੂੰ ਮਿਲ ਰਹੀ ਹੈ। ਲੋਕ ਇੱਕ ਤਰਫਾ ਹੋ ਕੇ ਕਾਂਗਰਸ ਪਾਰਟੀ ਦੇ ਨਾਲ ਚੱਲ ਰਹੇ। ਇਹ ਤੁਹਾਡਾ ਸਾਰਿਆਂ ਦਾ ਪਿਆਰ ਔਰ ਸਤਿਕਾਰ ਹੈ ਕਿ ਇਹ ਜਿਹੜੀ ਚੋਣ ਹੈ ਇੱਕ ਤਰਫਾ ਹੋਣ ਜਾ ਰਹੀ ਹੈ, ਕੋਈ ਮੁਕਾਬਲਾ ਨਹੀਂ ਹੈ। ਜਿਸ ਤਰ੍ਹਾਂ ਬੀਬੀਆਂ ਪਿਆਰ, ਸਤਿਕਾਰ, ਆਸ਼ੀਰਵਾਦ ਦੇ ਰਹੀਆਂ, ਜਿਸ ਤਰ੍ਹਾਂ ਨੌਜਵਾਨਾਂ ਨੇ ਇਲੈਕਸ਼ਨ ਨੂੰ ਸੰਭਾਲਿਆ ਤੇ ਆਪ ਮੁਹਾਰੇ ਜੁੜ ਕੇ ਇਲੈਕਸ਼ਨ ਨੂੰ ਸਾਂਭਦੇ ਆ। ਮੈਂ ਕੋਈ ਪ੍ਰੋਗਰਾਮ ਨਹੀਂ ਕਰਾ ਰਿਹਾ, ਜਿੰਨੇ ਕਰਾ ਰਹੇ ਲੋਕ ਆਪਣੇ ਆਪ ਹੀ ਕਰਾ ਰਹੇ। ਇਹ ਤਾਂ ਸਾਡੇ ਜ਼ਿਲ੍ਹਾ ਪ੍ਰਧਾਨਾਂ ਦਾ, ਸਾਡੇ ਇੱਥੇ ਦੇ ਹਲਕਾ ਇੰਚਾਰਜਾਂ ਦਾ, ਮੇਅਰ ਸਾਹਿਬ ਤੇ ਐਮਸੀ ਸਾਹਿਬਾਨਾਂ ਦਾ ਬਹੁਤ ਬੜਾ ਇੱਕ ਜੋਸ਼ ਹੈ, ਉਹਨਾਂ ਦਾ ਪਿਆਰ ਹੈ ਲੋਕਾਂ ਦੇ ਨਾਲ। ਤੇ ਮੇਰਾ ਤਾਂ ਨਾਮ ਬਸ ਵਿੱਚ ਚੱਲ ਰਿਹਾ, ਕਹਿੰਦੇ ਮੇਰਾ ਆਪ ਕੀ ਕਿਰਪਾ ਸੇ ਸਭ ਕੰਮ ਹੋ ਰਹਾ ਹੈ, ਕਰਤੇ ਹੋ ਤੁਮ ਕਨ੍ਹਈਆ ਮੇਰਾ ਨਾਮ ਹੋ ਰਹਾ।
ਸੋ ਮੇਰਾ ਨਾਮ ਤਾਂ ਤੁਸੀਂ ਚੰਨੀ ਚੰਨੀ ਜਿਹੜੀ ਇੱਥੇ ਹੋਈ ਪਈ ਹੈ, ਇਹ ਅਜੀਬ ਹੈ। ਇੱਕ ਵਾਰ ਮੈਂ ਦੋ ਹਜ਼ਾਰ ਛੇ ਦੇ ਲਾਸਟ ਵਿੱਚ ਜਿਹੜਾ ਸੱਤ ਚ ਇਲੈਕਸ਼ਨ ਹੋਇਆ, ਉਦੋਂ ਮੈਂ ਆਜ਼ਾਦ ਉਮੀਦਵਾਰ ਬਣਿਆ ਸੀ। ਮੇਰਾ ਨਾਮ ਚਰਨਜੀਤ ਸਿੰਘ ਹੀ ਸੀਗਾ, ਚਰਨਜੀਤ ਇਹ ਕਹਿੰਦੇ ਸੀ ਮੈਨੂੰ। ਉੱਥੇ ਮੈਨੂੰ ਚੰਨੀ ਚੰਨੀ ਕਹਿਣ ਲੱਗੇ, ਨਿਆਣੇ ਵੀ ਚੰਨੀ ਕਹਿਣ ਲੱਗੇ, ਤਾਂ ਮੈਂ ਆਪਣਾ ਨਾਮ ਵੀ ਫਿਰ ਚੰਨੀ ਪਿੱਛੇ ਲਗਾ ਲਿਆ। ਅੱਜ ਵੀ ਇੱਥੇ ਚੰਨੀ ਚੰਨੀ ਤੁਸੀਂ ਕਰਾਈ ਹੋਈ ਹੈ, ਮੈਂ ਤੁਹਾਡਾ ਬੜਾ ਧੰਨਵਾਦੀ ਹਾਂ। ਦੇਖ ਵੀ ਲਿਓ ਕਿਤੇ ਪਿੱਛੇ ਰਿੰਕੂ ਘਰ ਫੋਲਦਾ ਫਿਰਦਾ ਹੋਵੇ ਆਪਣੇ, ਸਾਰਾ ਮਹੱਲਾ ਦਾ ਤੁਸੀਂ ਸਾਰਾ ਪਿੰਡ ਦਾ ਉਰੇ ਆ ਗਏ। ਸੋ ਤੁਹਾਡਾ ਬਹੁਤ ਧੰਨਵਾਦ ਹੈ। ਆਪਾਂ ਨੇ ਤਕੜੇ ਹੋ ਕੇ ਇਹ ਇਲੈਕਸ਼ਨ ਨੂੰ ਲੜਨਾ ਹੈ ਔਰ ਇਹ ਤੁਸੀਂ ਸਾਂਭਣੀ ਹੈ ਸਾਰੀ ਇਲੈਕਸ਼ਨ। ਤੁਸੀਂ ਆਪਣੇ ਮਹੱਲੇ ਦੇ।